ਫਗਵਾੜਾ ਦੇ ਸ਼ੂਗਰ ਮਿਲ ਪੁਲ ਦੀਆਂ ਸਰਵਿਸ ਲਾਈਨਾਂ ਦੀ ਨਾਜ਼ੁਕ ਬਣੀ ਹਾਲਤ, ਬਰਸਾਤੀ ਪਾਣੀ ਦੀ ਨਿਕਾਸੀ ਅਤੇ ਖਰਾਬ ਹੋਈਆਂ ਲਾਈਟਾਂ ਦੀ ਸਮੱਸਿਆ ਨੂੰ ਹੱਲ ਕਰਨ ਲਈ ਮੈਂਬਰ ਪਾਰਲੀਮੈਂਟ ਡਾਕਟਰ ਰਾਜਕੁਮਾਰ ਚੱਬੇਵਾਲ, ਹਲਕਾ ਇੰਚਾਰਜ ਸਰਦਾਰ ਜੋਗਿੰਦਰ ਸਿੰਘ ਮਾਨ, ਹਰਜੀ ਮਾਨ, ਡਿਪਟੀ ਕਮਿਸ਼ਨਰ ਕਪੂਰਥਲਾ ਅਮਿਤ ਪੰਚਾਲ ਅਤੇ ਨੈਸ਼ਨਲ ਹਾਈਵੇ ਅਥਾਰਟੀ ਤੋਂ ਪ੍ਰੋਜੈਕਟ ਡਾਇਰੈਕਟਰ ਆਰ.ਕੇ. ਮਿਸ਼ਰਾ ਵੱਲੋਂ ਦੌਰਾ ਕੀਤਾ ਗਿਆ। ਇਸ ਦੌਰਾਨ ਜਿੱਥੇ ਉਹਨਾਂ ਲੋਕਾਂ ਨੂੰ ਪੇਸ਼ ਆ ਰਹੀਆਂ ਸਮੱਸਿਆਵਾਂ ਦੀ ਸਮੀਖਿਆ ਕੀਤੀ, ਉੱਥੇ ਹੀ ਡਾਕਟਰ ਰਾਜਕੁਮਾਰ ਚੱਬੇਵਾਲ ਅਤੇ ਡਿਪਟੀ ਕਮਿਸ਼ਨਰ ਕਪੂਰਥਲਾ ਅਮਿਤ ਪੰਚਾਲ ਨੇ ਕਿਹਾ ਕਿ ਉਕਤ ਸਮੱਸਿਆਵਾਂ ਦਾ ਹੱਲ ਜਲਦ ਹੀ ਕੀਤਾ ਜਾਵੇਗਾ, ਜਿਸ ਲਈ ਨੈਸ਼ਨਲ ਹਾਈਵੇ ਅਥਾਰਟੀ ਦੇ ਅਧਿਕਾਰੀਆਂ ਨੂੰ ਦੱਸ ਦਿੱਤਾ ਗਿਆ ਹੈ। ਉਨ੍ਹਾਂ ਕਿਹਾ ਕਿ ਇਹ ਸਾਰਾ ਕੰਮ ਨੈਸ਼ਨਲ ਹਾਈਵੇ ਅਥਾਰਟੀ ਵੱਲੋਂ ਆਪਣੇ ਖਰਚੇ ਤੇ ਕੀਤਾ ਜਾਵੇਗਾ। ਇਸ ਤੋਂ ਇਲਾਵਾ ਉਨ੍ਹਾਂ ਆਖਿਆ ਕਿ ਸ਼ੂਗਰ ਮਿਲ ਪੁਲ ਤੇ ਜੋ ਹਦੀਆਬਾਦ ਨੂੰ ਜਾਣ ਵਾਲਾ ਰਸਤਾ ਹੈ, ਉਸ ਰਸਤੇ ਦਾ ਵੀ ਤਕਨੀਕੀ ਤੌਰ ਤੇ ਹੱਲ ਕੀਤਾ ਜਾਵੇਗਾ।
ਅੱਜ ਫਗਵਾੜੇ ਦੀ ਬਹੁਤ ਵੱਡੀ ਜਿਹੜੀ ਟ੍ਰੈਫਿਕ ਦੀ ਸਮੱਸਿਆ, ਜਿਹੜੀ ਸਾਡੇ ਇੱਥੇ ਸ਼ੂਗਰ ਮਿਲ ਚੌਕ ਤੇ ਬਹੁਤ ਵੱਡੀ ਸਮੱਸਿਆ ਔਰ ਕਈ ਦੇਰ ਤੋਂ ਚੱਲੀ ਆ ਰਹੀ ਹੈ। ਸੋ ਅੱਜ ਉਚੇਚੇ ਤੌਰ ਤੇ ਉਸ ਸਮੱਸਿਆ ਦੇ ਹੱਲ ਦੇ ਲਈ ਅਸੀਂ ਆਪਣੇ ਡਿਪਟੀ ਕਮਿਸ਼ਨਰ ਅਮਿਤ ਪੰਚਾਲ ਜੀ, ਉਹ ਅੱਜ ਉਚੇਚੇ ਤੌਰ ਤੇ ਮੌਜੂਦ ਰਹੇ, ਉਹਨਾਂ ਦੀ ਸਮੁੱਚੀ ਟੀਮ ਔਰ ਸਾਡੇ ਪ੍ਰੋਜੈਕਟ ਡਾਇਰੈਕਟਰ ਮਿਸ਼ਰਾ ਜੀ, ਉਹ ਵੀ ਜਿਹੜੇ ਅੱਜ ਇੱਥੇ ਮੌਜੂਦ ਰਹੇ, ਔਰ ਜੋਗਿੰਦਰ ਮਾਨ ਜੀ, ਹਰਜੀ ਮਾਨ ਜੀ, ਮੈਮ ਸਕਲਾਨੀ ਜੀ ਔਰ ਸਮੁੱਚੀ ਟੀਮ, ਸਾਰੇ ਜਿੰਨਿਆਂ ਨੂੰ ਵੀ ਸਮੱਸਿਆ ਆ ਰਹੀ ਸੀ, ਜਿਨ੍ਹਾਂ ਨੇ ਵੀ ਆਪਣੀ ਫੀਡਬੈਕ ਜੋ ਵੀ ਦੇ ਸਕਿਆ, ਉਹਨਾਂ ਨੇ ਆਪਣੀਆਂ ਬੈਸਟ ਫੀਡਬੈਕਸ ਦਿੱਤੀਆਂ। ਤੇ ਮੈਨੂੰ ਇਹ ਖੁਸ਼ੀ ਹੈ ਕਿ ਪ੍ਰੋਜੈਕਟ ਡਾਇਰੈਕਟਰ ਮਿਸ਼ਰਾ ਜੀ, he was quite hopeful and helpful, ਤੇ ਕਾਫੀ ਜਿਹੜੀਆਂ ਸਾਡੀਆਂ ਸਮੱਸਿਆਵਾਂ ਉਹਦੇ ਚੋਂ ਹੱਲ ਹੋ ਚੁੱਕੀਆਂ। ਜਿਵੇਂ ਕਿ ਉਹਨਾਂ ਨੇ ਇਸ ਪੁਲ ਦੇ ਰੀਡਿਜ਼ਾਈਨ ਕਰਨ ਦੇ ਲਈ ਉਹਨਾਂ ਨੇ ਟਾਈਮ ਮੰਗਿਆ ਕਿ ਅਸੀਂ ਜਲਦੀ ਤੋਂ ਜਲਦੀ ਇਹਨੂੰ ਰੀਡਿਜ਼ਾਈਨ ਕਰਾਂਗੇ, ਤੇ ਰੀਡਿਜ਼ਾਈਨ ਦੇ ਲਈ ਮੇਰੀਆਂ ਵੀ ਜੋ ਵੀ ਇਨਪੁਟਸ ਹੋਈਆਂ, ਜੋ ਵੀ ਡੀਸੀ ਸਾਹਿਬ ਦੀਆਂ ਇਨਪੁਟਸ ਹੋਣਗੀਆਂ, ਉਹ ਅਸੀਂ ਬਣਾ ਕੇ ਫਿਰ ਯੂਨੀਅਨ ਕੈਬਨਿਟ ਦੇ ਵਿੱਚ ਜਿਹੜੀ ਇਹਨਾਂ ਦੇ ਕੰਸਰਨਡ ਮਿਨਿਸਟਰੀ ਹੈ, ਉੱਥੇ ਪੁੱਟ ਕਰਾਂਗੇ ਔਰ ਜਲਦੀ ਉਹਨੂੰ ਅਪਰੂਵ ਕਰਾਉਣ ਦੀ ਆਪਾਂ ਕੋਸ਼ਿਸ਼ ਕਰਾਂਗੇ। ਔਰ ਦੂਸਰਾ, ਤੁਸੀਂ ਦੇਖਿਆ ਹੋਣਾ ਕਿ ਲਾਈਟਸ ਜਿਹੜੀਆਂ ਉਹ ਹਮੇਸ਼ਾ ਖਰਾਬ ਰਹਿੰਦੀਆਂ, ਤੇ ਸਾਨੂੰ ਉਹਦੇ ਵਿੱਚ ਵੀ ਸਾਨੂੰ ਬੜਾ ਵੱਡਾ ਸਹਿਯੋਗ ਮਿਲਿਆ ਕਿ ਇਹ ਸਾਰਾ ਜਿਹੜਾ ਸਾਡੇ ਕਾਰਪੋਰੇਸ਼ਨ ਦੇ ਅੰਡਰ ਆ ਗਿਆ, ਤੇ ਜੋ ਵੀ ਕਾਰਪੋਰੇਸ਼ਨ ਦੇ ਖਰਚੇ ਹੋਣਗੇ ਇਹਨਾਂ ਲਾਈਟਾਂ ਨੂੰ ਠੀਕ ਕਰਾਉਣ ਦੇ, ਉਹ ਆਪੇ ਨੈਸ਼ਨਲ ਹਾਈਵੇ ਅਥਾਰਟੀ ਜਿਹੜੀ ਹੈ ਉਹ ਪੇ ਕਰੇਗੀ। ਔਰ ਤੀਸਰਾ, ਜਿਹੜੀਆਂ ਸਲਿੱਪ ਰੋਡਸ ਨੇ, ਜਿਹੜੀਆਂ ਬਹੁਤ ਬੈਡ ਸ਼ੇਪ 'ਚ ਨੇ, ਉਸ ਦਾ ਵੀ ਜਿਹੜਾ ਕੰਮ ਹੈ, ਉਸ ਦੀ ਵੀ ਜਿਹੜੀ ਜਲਦੀ ਰਿਪੇਅਰ ਹੈ, ਉਹ ਵੀ ਰਿਪੇਅਰ ਵਰਕ ਜਿਹੜਾ without any fail, without any delay, ਉਹ ਵੀ ਸ਼ੁਰੂ ਹੋਣ ਜਾ ਰਿਹਾ। ਔਰ ਲਾਸਟ ਜਿਹੜਾ ਬਹੁਤ ਇੰਪੋਰਟੈਂਟ ਪੁਆਇੰਟ ਹੈ, ਜਦੋਂ ਇੱਥੇ ਬਾਰਿਸ਼ ਹੁੰਦੀ ਹੈ ਤੇ ਪਾਣੀ ਜਿਹੜਾ ਹੈ ਉਹ ਲਗਭਗ ਬਹੁਤ ਪਾਣੀ ਇਸ ਤਰ੍ਹਾਂ ਭਰ ਜਾਂਦਾ ਹੈ ਕਿ ਸਾਡਾ ਲਗਭਗ ਅੱਧਾ ਫਗਵਾੜਾ ਜਿਹੜਾ ਇੱਧਰ ਰਹਿੰਦਾ ਹੈ। ਸੋ ਅੱਧਾ ਫਗਵਾੜਾ ਦੇ ਉਹਦੇ ਆਉਣ ਜਾਣ ਦੇ ਲਈ ਸਮੱਸਿਆ ਵੱਡੀ ਹੋ ਜਾਂਦੀ ਹੈ। ਸੋ ਉਹਦੇ ਲਈ ਅਸੀਂ ਸੀਵਰੇਜ ਦੇ ਲਈ, ਡਰੇਨੇਜ ਦੇ ਲਈ ਇੱਕ ਅਲੱਗ ਪ੍ਰੋਜੈਕਟ ਬਣਾਵਾਂਗੇ ਔਰ ਉਹ ਵੀ ਸਬਮਿਟ ਕਰਕੇ ਉਹਦੇ ਲਈ ਜਿੰਨਾ ਵੀ ਪ੍ਰੋਜੈਕਟ ਕਾਸਟ ਹੋਈ ਤੇ ਉਹ ਅਲੱਗ ਤੌਰ ਤੇ ਅਸੀਂ ਜਿਹੜਾ ਇਹ ਪਾਣੀ ਕੱਢ ਕੇ ਤੇ ਇਹ ਜਿਹੜੀ ਸਮੱਸਿਆ ਡਰੇਨੇਜ ਦੀ, ਉਹ ਇਹਨੂੰ ਆਪਾਂ ਜਲਦ ਤੋਂ ਜਲਦ ਠੀਕ ਕਰਾਂਗੇ।
ਅੱਜ ਮਾਨਯੋਗ ਐਮਪੀ ਸਾਹਿਬ ਹੁਸ਼ਿਆਰਪੁਰ ਇੱਥੇ ਆਏ ਸੀਗੇ। ਉਹਨਾਂ ਦੀ ਰਹਿਨੁਮਾਈ ਹੇਠ ਅਸੀਂ ਵੱਖ-ਵੱਖ ਜੋ ਸ਼ਹਿਰ ਦੀ ਸਮੱਸਿਆਵਾਂ ਸੀਗੀਆਂ, ਜੋ ਕਿ ਨੈਸ਼ਨਲ ਹਾਈਵੇ ਮੇਨਲੀ ਉਹਨਾਂ ਦੇ ਨਾਲ ਸੰਬੰਧਿਤ ਸੀਗੀਆਂ, ਜੋ ਪ੍ਰੋਜੈਕਟ ਡਾਇਰੈਕਟਰ ਨੇ ਮਿਸਟਰ ਆਰ.ਕੇ. ਮਿਸ਼ਰਾ, ਉਹ ਇੱਥੇ ਹਾਜ਼ਰ ਸੀਗੇ। ਉਹ ਮਾਨਯੋਗ ਐਮਪੀ ਸਾਹਿਬ ਤੇ ਵੱਖ-ਵੱਖ ਜੋ ਇੱਥੇ ਦੀ ਸ਼ਖਸੀਅਤਾਂ ਨੇ, ਉਹਨਾਂ ਵੱਲੋਂ ਸਾਰੇ ਮੌਕੇ ਦੇਖੇ ਗਏ, ਉਹਨਾਂ ਨੂੰ ਦਿਖਾਇਆ ਗਿਆ ਔਰ ਉਹਨਾਂ ਨੇ ਸਾਨੂੰ ਇਹੀ ਭਰੋਸਾ ਦਿਵਾਇਆ, ਭਾਵੇਂ ਜੋ ਲਾਈਟਾਂ ਹਾਈਵੇ ਦੇ ਵਿੱਚ ਲਾਈਟਾਂ ਦਾ ਸੰਬੰਧ ਹੈ, ਉਹਦੇ ਬਾਰੇ ਵੀ ਉਹਨਾਂ ਨੇ ਭਰੋਸਾ ਦਿਵਾਇਆ ਕਿ ਤੁਰੰਤ ਪ੍ਰਭਾਵ ਨਾਲ ਜੋ ਵੀ ਉਹਦੀ ਬਣਦੀ ਕਾਰਵਾਈ ਹੈ, ਉਹਨੂੰ ਠੀਕ ਕਰਾਉਣ ਵਾਸਤੇ ਉਹ ਤੁਰੰਤ ਕੀਤੀ ਜਾਵੇਗੀ। ਨਾਲ ਦੀ ਨਾਲ ਸ਼ਹਿਰ ਦੀ ਇੱਕ ਬਹੁਤ ਵੱਡੀ ਸਮੱਸਿਆ ਸੀਗੀ ਜੋ ਸ਼ੂਗਰ ਮਿਲ ਚੌਂਕ ਹੈ, ਉਹਦੇ ਵਿੱਚ ਆਵਾਜਾਈ ਦੇ ਵਿੱਚ ਲੋਕਲ ਜੋ ਇੱਥੇ ਪਬਲਿਕ ਹੈ, ਉਹਨਾਂ ਵੱਲੋਂ ਬਾਰ-ਬਾਰ ਇਹ ਮੰਗ ਕੀਤੀ ਜਾ ਰਹੀ ਸੀਗੀ ਬਈ ਉਹਨਾਂ ਨੂੰ ਜੋ ਡਾਇਰੈਕਟ ਐਕਸੈਸ ਨਹੀਂ ਮਿਲ ਪਾ ਰਹੀ, ਤਾਂ ਉਹਦੇ ਵਾਸਤੇ ਵੀ ਜੋ ਪੀਡੀ ਸਾਹਿਬ ਨੇ, ਉਹਨਾਂ ਨੇ ਆਸ਼ਵਾਸਨ ਦਿਲਾਇਆ ਕਿ ਉਹਨੂੰ ਤਕਨੀਕੀ ਤੌਰ ਤੇ ਵਿਚਾਰਨ ਉਪਰੰਤ ਐਗਜ਼ਾਮਿਨ ਕੀਤਾ ਜਾਏਗਾ ਅਤੇ ਜੋ ਵੀ ਡਰਾਇੰਗ ਜੋ ਬਣਾਈ ਜਾ ਸਕਦੀ ਹੈ, ਜੋ ਕਿ ਇਹ ਸਮੱਸਿਆ ਦਾ ਹੱਲ ਕਰਦੀ ਹੋ ਸਕੇ, ਉਹ ਬਣਾਈ ਜਾਵੇਗੀ ਜਲਦ ਤੋਂ ਜਲਦ। ਇਹਦੇ ਨਾਲ ਹੀ ਜੋ ਅੰਡਰ ਬ੍ਰਿਜ ਦੀ ਸਮੱਸਿਆ ਸੀਗੀ, ਉਹਦੇ ਵਿੱਚ ਵੀ ਸਾਡੇ ਧਿਆਨ ਦੇ ਵਿੱਚ ਇਹ ਗੱਲ ਆਈ ਸੀਗੀ ਕਿ ਬਾਰਿਸ਼ਾਂ ਦੇ ਮੌਸਮ ਦੇ ਵਿੱਚ ਇੱਥੇ ਪਾਣੀ ਖੜਾ ਹੋ ਜਾਂਦਾ ਹੈ। ਉਹਦੇ ਬਾਰੇ ਵੀ ਪੀਡੀ ਸਾਹਿਬ ਨੇ ਭਰੋਸਾ ਦਿਵਾਇਆ ਕਿ ਇਹਨੂੰ ਸਾਰਾ ਅਸੈਸ ਕਰਕੇ ਜਲਦੀ ਇਹਨੂੰ ਦਰੁਸਤ ਕੀਤਾ ਜਾਵੇਗਾ।
ਇਸ ਦੌਰਾਨ ਸਰਦਾਰ ਜੋਗਿੰਦਰ ਸਿੰਘ ਮਾਨ ਅਤੇ ਹਰਜੀ ਮਾਨ ਨੇ ਕਿਹਾ ਕਿ ਇਲਾਕਾ ਵਾਸੀਆਂ ਦੀ ਮੁੱਖ ਮੰਗ ਨੂੰ ਲੈ ਕੇ ਹੀ ਡਾਕਟਰ ਰਾਜਕੁਮਾਰ ਚੱਬੇਵਾਲ ਅਤੇ ਡਿਪਟੀ ਕਮਿਸ਼ਨਰ ਅਮਿਤ ਪੰਚਾਲ ਦਾ ਦੌਰਾ ਕਰਵਾਇਆ ਗਿਆ ਹੈ। ਉਨ੍ਹਾਂ ਕਿਹਾ ਕਿ ਪੰਜਾਬ ਸਰਕਾਰ ਹਲਕਾ ਫਗਵਾੜਾ ਦੇ ਵਾਸੀਆਂ ਨੂੰ ਕਿਸੇ ਵੀ ਤਰ੍ਹਾਂ ਦੀ ਕੋਈ ਪਰੇਸ਼ਾਨੀ ਨਹੀਂ ਆਉਣ ਦੇਵੇਗੀ ਤੇ ਜਲਦ ਹੀ ਸਾਰੇ ਕੰਮ ਪੂਰੇ ਕਰਵਾਏ ਜਾਣਗੇ। ਉਨ੍ਹਾਂ ਆਖਿਆ ਕਿ ਜੋ ਬਰਸਾਤੀ ਪਾਣੀ ਦੀ ਸਮੱਸਿਆ ਹੈ, ਉਸ ਦਾ ਹੱਲ ਅਲੱਗ ਤੌਰ ਤੇ ਕਰਵਾਇਆ ਜਾਵੇਗਾ। ਇਸ ਦੌਰਾਨ ਉਨ੍ਹਾਂ ਨਾਲ ਲਲਿਤ ਸਕਲਾਨੀ, ਦਲਜੀਤ ਰਾਜੂ, ਵਰੁਣ ਬੰਗੜ ਚੱਕ ਹਕੀਮ ਤੋਂ ਇਲਾਵਾ ਹੋਰ ਪਾਰਟੀ ਵਰਕਰ ਵੀ ਮੌਜੂਦ ਸਨ। ਫਗਵਾੜਾ ਤੋਂ ਨਵਰੰਗ ਚੈਨਲ ਲਈ ਜਸ ਸ਼ਰਮਾ ਦੀ ਰਿਪੋਰਟ।
ਅੱਜ ਸਾਡੇ ਆਨਰੇਬਲ ਮੈਂਬਰ ਪਾਰਲੀਮੈਂਟ ਡਾਕਟਰ ਰਾਜਕੁਮਾਰ ਚੱਬੇਵਾਲ ਜੀ ਨੂੰ ਅਸੀਂ ਬਹੁਤ ਸਮੇਂ ਤੋਂ ਇੱਕ ਰਿਕੁਐਸਟ ਕੀਤੀ ਹੋਈ ਸੀ ਕਿ ਸਾਡੇ ਸ਼ਹਿਰ ਦੀ ਜਿਹੜੀ ਇੱਕ ਬਹੁਤ ਵੱਡੀ ਸਮੱਸਿਆ ਬਣ ਚੁੱਕਿਆ ਸੀ, ਉਹ ਸਾਡਾ ਸੀ ਸ਼ੂਗਰ ਮਿਲ ਚੌਂਕ, ਜਿਹਦੀ ਨਕੋਦਰ ਰੋਡ ਦੀ ਪਾਸਿੰਗ ਸਤਨਾਮਪੁਰਾ, ਹਦੀਆਬਾਦ ਤੇ ਨਿਊਮਰਸ ਨੰਬਰ ਆਫ ਜਿਹੜੇ ਸਾਡੇ ਪਿੰਡ ਕਨੈਕਟੀਵਿਟੀ ਸ਼ਹਿਰ ਦੇ ਨਾਲ ਟੁੱਟ ਚੁੱਕੀ ਸੀ ਤੇ ਜਿੱਥੇ ਸਾਡੀ ਸਰਵਿਸ ਰੋਡ ਵੀ ਜਿਹੜੀ ਸੀ ਉਹ ਖਸਤਾ ਹਾਲਤ ਸੀ, ਨਾ ਉਹਨੂੰ PWD claim ਕਰ ਰਿਹਾ ਸੀ, ਨਾ ਉਹਨੂੰ NH claim ਕਰ ਰਿਹਾ ਸੀ। ਤੇ ਸਾਡੇ ਐਮਪੀ ਸਾਹਿਬ ਦੇ ਆਉਣ ਦੇ ਨਾਲ ਜਿੱਥੇ ਸਾਡੇ ਮਾਨਯੋਗ ਡੀਸੀ ਸਾਹਿਬ ਅਮਿਤ ਪੰਚਾਲ ਜੀ ਆਏ ਤੇ ਉਹਨਾਂ ਦੇ ਨਾਲ ਹੀ ਜਿਹੜੇ ਸਾਡੇ NHAI ਦੇ ਪੀਡੀ ਨੇ, ਪ੍ਰੋਜੈਕਟ ਡਾਇਰੈਕਟਰ ਨੇ ਮਿਸ਼ਰਾ ਜੀ ਵੀ, ਉਹ ਵੀ ਇੱਥੇ ਉਚੇਚੇ ਤੌਰ ਤੇ ਆ ਕੇ ਸਾਰੀ ਰੋਡ ਦਾ ਜਾਇਜ਼ਾ ਕਰਕੇ ਜਿੱਥੇ ਸ਼ਹਿਰ ਵਾਸੀਆਂ ਦੀ ਜਿਹੜੀ ਮੰਗ ਆ ਕਿ ਸਾਡਾ ਪੁਲ ਆ ਉਸ ਨੂੰ ਰੀਡਿਜ਼ਾਈਨ ਕੀਤਾ ਜਾਵੇ, ਤੇ ਨਾਲ ਦੀ ਨਾਲ ਹੀ ਇਸ ਜਿਹੜਾ ਪੈਚ ਆ, ਜਿਹੜਾ ਥੱਲੇ ਦਾ ਜਿਹੜਾ ਸਾਡਾ ਡਰੇਨੇਜ ਦੇ ਨਾਲ ਭਰ ਜਾਂਦਾ, ਪਾਣੀ ਦੀ ਸਮੱਸਿਆ ਆ ਜਾਂਦੀਆਂ ਤੇ ਲਾਈਟਾਂ ਦੀਆਂ ਸਮੱਸਿਆ, ਜਿਸ ਨੂੰ ਕੋਈ ਸਾਲਾਂ ਬੱਧੀ ਕੋਈ ਹੱਲ ਨਹੀਂ ਹੋ ਰਿਹਾ। ਅੱਜ ਉਹਨਾਂ ਦੇ ਆਉਣ ਨਾਲ ਸਾਡੇ ਦੋ ਜਿਹੜੇ ਹੱਲ, ਲਾਈਟਾਂ ਦਾ ਹੱਲ ਤੇ ਇਸ ਜਿਹੜਾ ਟੁੱਟੀ ਹੋਈ ਸਰਵਿਸ ਲੇਨ ਆ, ਇਸ ਦਾ ਹੱਲ ਕੀਤਾ ਜਾਵੇਗਾ।